ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਉਹਨਾਂ ਦੀ ਹਦਾਇਤ ਅਨੁਸਾਰ ਅੰਮ੍ਰਿਤਸਰ ਪੁਲਿਸ ਕਮਿਸ਼ਨੇਟ ਨੇ ਪਿਛਲੇ 24 ਘੰਟਿਆਂ 'ਚ ਪੰਜ ਮੁਕਦਮੇ ਕਮਰਸ਼ਲ ਕੁਆਟਿਟੀ ਦੇ ਐਨਡੀਪੀਐਸ ਦੇ ਦਰਜ ਕੀਤੇ ਆ ਵੱਖ-ਵੱਖ ਥਾਣਿਆਂ 'ਚ ਜਿਹੜੇ ਪੰਜ ਮੁਕਦਮੇ ਹੈਗੇ ਆ ਉਹਨਾਂ ਵਿੱਚ ਅਸੀਂ 6 ਗ੍ਰਿਫਤਾਰੀਆਂ ਪਾਈਆਂ ਤੇ ਜਿਹੜਾ ਪਹਿਲਾ ਮੁਕਦਮਾ ਹੈਗਾ ਪੀਐਸ 68 ਦਾ ਐਫਆਈਆਰ ਨੰਬਰ 38 ਉਹਦੇ 'ਚ ਅਸੀਂ ਅਮਨਦੀਪ ਸਿੰਘ ਅਲਾਇਸ ਸੋਨੂ ਤੇ ਪਵਨ ਕੁਮਾਰ ਅਲਾਇਸ ਗੋਰਾ ਰੈਸਟ ਕੀਤੇ ਆ ਤੇ ਇਹਨਾਂ ਤੋਂ ਸਾਨੂੰ 265 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਨੰਬਰ 2 ਮੁਕਦਮਾ ਮਕਬੂਲਪੁਰੇ ਦਾ ਹੈਗਾ ਹੈ। ਐਫ ਆਈ ਆਰ ਨੰਬਰ 25। ਇਹਦੇ ਚ ਅਸੀਂ ਰਣਜੀਤ ਸਿੰਘ ਲਾਇਸ ਜਮੀ ਅਰੈਸਟ ਕੀਤਾ। ਇਹ ਤੋਂ ਸਾਨੂੰ 270 ਗ੍ਰਾਮ ਹੀਰੋਇਨ ਬਰਾਮਦ ਹੋਈ ਹੈ। ਬਾਕੀ ਤਿੰਨ ਮੁਕਦਮੇ ਬੀ ਡਿਵੀਜ਼ਨ ਥਾਣੇ ਦੇ ਹੈਗੇ ਆ। ਐਫ ਆਈ ਆਰ ਨੰਬਰ 388940। ਇਹਦੇ ਚ ਅਸੀਂ ਖੁਸ਼ਵੰਤ ਸਿੰਘ ਲਾਇਸ ਲੋਸਾ ਹੈਪੀ son of ਨਰੇਸ਼ ਕੁਮਾਰ ਤੇ ਵਿਰੇਂਦਰ ਕੁਮਾਰ ਲਾਇਸ ਬਿੰਦੂ ਅਰੈਸਟ ਕੀਤੇ ਆ। ਇਹਨਾਂ ਤੋਂ ਸਾਨੂੰ 260 ਗ੍ਰਾਮ 270 ਗ੍ਰਾਮ ਤੇ 265 ਗ੍ਰਾਮ ਰਿਸਪੈਕਟਿਵਲੀ ਅ ਹਿਰਨ ਭਰਾ ਮ ਦੁੱਈਏ ਤੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਨਾ ਹੈ ਜਿਹੜੇ ਅਸੀਂ 6 ਬੰਦੇ ਅਰੈਸਟ ਕੀਤੇ ਇਹਨਾਂ ਤੇ ਪਹਿਲਾਂ ਹੀ ਕਮਰਸ਼ੀਅਲ ਕੁਆਂਟੀਟੀ ਦੇ ਪਰਚੇ ਦਰ ਸੀਗੇ ਪਹਿਲਾਂ ਤੇ ਵੱਖ-ਵੱਖ ਮੁਕਦਮੇ ਦਰ ਸੀਗੇ ਬਕਰੇ-ਬਕਰੇ ਥਾਣਿਆਂ 'ਚ ਤੇ ਇਹ ਫਿਲਹਾਲ ਬੇਲ ਤੇ ਬਾਹਰ ਸੀਗੇ ਤੇ ਇਹਨਾਂ ਦੇ ਅਸੀਂ ਨਾਲ ਦੇ ਨਾਲ ਹੀ ਬੈਕਵਰਡ ਤੇ ਫਾਰਵਰਡ ਲਿੰਕੇਜਸ ਵੀ ਐਕਸਪਲੋਰ ਕਰ ਰਹੇ ਹਾਂ ਤੇ ਜੋ ਵੀ ਸਾਨੂੰ ਪਤਾ ਚੱਲੇਗਾ ਅਸੀਂ ਟਾਈਮ ਟੂ ਟਾਈਮ ਤੁਹਾਡੇ ਤੱਕ ਪਹੁੰਚਾਵਾਂਗੇ ਤੇ ਇਹਦੇ ਨਾਲ ਨਾਲ ਮੈਂ ਦੱਸਣਾ ਚਾਹਨਾ ਕਿ ਇਹਨਾਂ ਨੂੰ ਰੈਸਟ ਕਰਕੇ ਇਹ ਪੂਰਾ 1 ਕਿਲੋ 323 ਗ੍ਰਾਮ ਸਾਨੂੰ ਬਰਾਮਦ ਹੋਈ ਹੈ ਪੰਜਾਬ ਪੁਲਿਸ ਦੇ ਪੁਲਿਸ ਕਮਿਸ਼ਨਰTempBuffer ਵਚਨ ਬੰਦਾ ਹੈ ਸ਼ਹਿਰ ਵਿੱਚ ਅਮਨ ਕਾਨੂੰਨ ਦੀ ਸ਼ਾਂਤੀ ਬਣਾਈ ਰੱਖਣ ਲਈ ਧੰਨਵਾਦ